ਲਓ ਜੀ, ਪਿਓਰ ਪਸ਼ਮੀਨਾ ਆਰੀ ਵਰਕ ਦੇ ਵਿੱਚ ਆਪਣੇ ਇੱਕ ਡਿਜ਼ਾਈਨ ਹੋਰ ਆ ਚੁੱਕਿਆ ਜੀ। ਪਹਿਲਾਂ ਫਰੰਟ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਕਲਰ ਆ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਜੀ। ਕਲਰ ਦੇਵਾਂਗੇ ਇਹਦੇ ਵਿੱਚ ਚਾਰ ਜੀ। ਤੇ ਬੈਕ ਚੈੱਕ ਕਰੋ ਜੀ। ਲਓ ਜੀ, ਇਹ ਬੈਕ ਆਊਗੀ। ਕਲਰ ਹੋਣਗੇ ਚਾਰ। ਪਹਿਲਾ ਕਲਰ ਹੈਗਾ ਪਰਪਲ। ਪਿਓਰ ਪਸ਼ਮੀਨੇ ਦੀ ਬਾਟਮ ਆਊਗੀ ਜੀ, ਪਿਓਰ ਪਸ਼ਮੀਨੇ ਦਾ ਹੀ ਸ਼ਾਲ ਆਊਗਾ ਜੀ। ਲਓ ਜੀ, ਸ਼ਾਲ ਚੈੱਕ ਕਰੋ ਜੀ, ਪਿਓਰ ਪਸ਼ਮੀਨੇ ਦਾ ਸ਼ਾਲ ਆ ਜੀ। ਲੋਕ ਵੇਚਦੇ ਆ ਜੀ ਹੁਣ ਵੀ ਸੇਲ ਦੇ ਵਿੱਚ 800 ਜੀ, ਆਪਾਂ ਤੁਹਾਨੂੰ ਦੇਵਾਂਗੇ ਸਿਰਫ 550 ਦੇ ਵਿੱਚ ਜੀ। ਲਓ ਜੀ, ਪਿਓਰ ਪਸ਼ਮੀਨਾ ਆਰੀ ਵਰਕ ਸੂਟ ਸੇਲ ਦੇ ਵਿੱਚ ਸਿਰਫ 550 ਦੇ ਵਿੱਚ। ਅੱਜ ਤਰੀਕ 11 ਹੋਊਗੀ, 11, 12 ਤੇ 13, ਇਹ ਆਫਰ 3 ਦਿਨ ਰਹੂਗੀ ਜੀ। ਪਿਓਰ ਪਸ਼ਮੀਨਾ ਆਰੀ ਵਰਕ ਸੋਲ ਸੂਟ ਸਿਰਫ 550 ਦਾ ਜੀ। ਲੋਕਾਂ ਨੇ ਹੁਣ ਵੀ ਲੋਹੜੀ ਸੇਲ ਮੇਲੇ ਲਾਏ ਹੋਏ ਨੇ ਜੀ, ਉਹਨਾਂ ਦਾ ਰੇਟ ਹੈਗਾ 800 ਜੀ, ਆਪਣਾ ਰੇਟ ਰਹੂਗਾ ਸਿਰਫ 550 ਜੀ। ਪਿਓਰ ਪਸ਼ਮੀਨਾ ਆਰੀ ਵਰਕ। ਲਓ ਜੀ, ਤੀਜਾ ਕਲਰ ਆ ਗਿਆ ਜੀ ਹਰਾ ਮੂੰਗੀਆ। ਪਿਓਰ ਪਸ਼ਮੀਨੇ ਦੀ ਬਾਟਮ ਹੋਊਗੀ, ਪਿਓਰ ਪਸ਼ਮੀਨੇ ਦਾ ਹੀ ਸ਼ਾਲ ਆਊਗਾ ਜੀ, ਸਿਰਫ 550 ਜੀ। ਇਹ ਆਫਰ ਸਿਰਫ 3 ਦਿਨ ਹੀ ਹੈ ਜੀ। ਅੱਜ 11 ਤਰੀਕ ਹੋ ਗਈ, 11, 12 ਤੇ 13 ਜੀ। ਇਦੋਂ ਪਹਿਲਾਂ ਵੀ ਆਪਾਂ ਇੱਕ ਵੀਡੀਓ ਪੋਸਟ ਕਰੀ ਹੈ ਜੀ, ਉਹ ਵੀ ਤੁਸੀਂ ਵੀਡੀਓ ਦੇਖ ਲਿਓ। ਸਿਰਫ 550 ਜੀ, ਪਿਓਰ ਪਸ਼ਮੀਨਾ ਆਰੀ ਵਰਕ ਸੋਲ ਸੂਟ ਜੀ। ਲਾਸਟ ਕਲਰ ਕਾਫੀ ਸ਼ੇਡ ਤੀਗਾ ਜੀ। ਚਾਰੇ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ।